ਹੈਲੋ, ਤੁਹਾਡਾ ਸਭ ਦਾ ਸਵਾਗਤ ਆ ਮੇਰੀ ਅੱਜ ਦੀ ਨਿਊ ਵੀਡੀਓ ਵਿੱਚ। ਇਹ ਮੇਰੇ ਚੈਨਲ ਤੇ ਤੀਸਰੀ ਵੀਡੀਓ ਆ। ਤੁਸੀਂ ਦੇਖ ਸਕਦੇ ਹੋ ਮੈਂ ਆਪਣੀ ਹਵੇਲੀ ਆ ਗਈ ਆ ਤੇ ਆ ਸਾਡੀ ਹਵੇਲੀ ਆ, ਸਾਡੇ ਖੇਤ ਕਲਿਆਣ ਆ ਜਿੱਦਾਂ ਲੱਗੇ ਹੋਏ ਆ। ਦੇਖੋ ਪਿੱਛੇ ਜਿਹੜੀ ਆ, ਇੱਥੇ ਸਾਰੇ ਸਬਜ਼ੀਆਂ ਬੀਜੀਆਂ ਹੋਈਆਂ ਆ ਸਾਡੇ ਖੇਤ ਵਿੱਚ। ਇਹ ਤਾਂ ਇਦਾਂ ਲਗਾ ਕੇ ਰੱਖੀਆਂ ਆ ਤਾਂ ਕਿ ਜਿਹੜਾ ਹਨਾ ਇਹਦੇ ਵਿੱਚ ਸਬਜ਼ੀਆਂ ਆ, ਧੁੰਦ ਬਹੁਤ ਜ਼ਿਆਦਾ ਪੈਂਦੀ ਪਈ ਆ ਤੇ ਸਬਜ਼ੀਆਂ ਜਿਹੜੀਆਂ ਖਰਾਬ ਨਾ ਹੋਣ, ਇਹਨਾਂ ਨੇ ਫਿਰ ਗਰੋ ਕਰਨਾ ਆ ਤੇ ਇਹਨਾਂ ਨੂੰ ਬਾਅਦ ਵਿੱਚ ਜਿਹੜਾ ਆ ਉਹ ਵੇਚਿਆ ਜਾਣਾ ਆ। ਇੱਧਰ ਵੀ ਸਾਡੇ ਦੇਖੋ ਆਹ ਕਣਕ ਇੱਧਰ ਲੱਗੀ ਹੋਈ ਆ, ਦੇਖੋ ਕਿੱਦਾਂ ਹਰੀ ਭਰੀ ਕਣਕ ਹੋਈ ਆ। ਤੇ ਮੈਂ ਵੱਟੇ ਵੱਟੇ ਘੁੰਮਦੀ ਪਈ ਆ, ਦੇਖੋ ਮੈਨੂੰ ਵਧੀਆ ਲੱਗਦਾ ਵੱਟੇ ਵੱਟੇ ਜ਼ਿਆਦਾ। ਵੱਟਾਂ ਤੇ ਘੁੰਮਣਾ ਮੈਨੂੰ ਬਹੁਤ ਵਧੀਆ ਲੱਗਦਾ ਆ। ਦੇਖੋ ਮੈਂ ਵੱਟਾਂ ਤੇ ਇੰਜੋਏ ਕਰਦੀ ਪਈ ਆ। ਜਦੋਂ ਮੈਂ ਹਵੇਲੀ ਆ ਜਾਂਦੀ ਆ ਤੇ ਬੜਾ ਮਜ਼ਾ ਆਉਂਦਾ, ਅਸੀਂ ਬਹੁਤ ਇੰਜੋਏ ਕਰਦੇ ਆ ਹਵੇਲੀ ਆ ਕੇ। ਤੇ ਸਾਡੀ ਛੋਟੀ ਜਿਹੀ ਹਵੇਲੀ ਆ, ਤੁਹਾਨੂੰ ਮੈਂ ਦਿਖਾਉਣੀ ਆ ਉਧਰੋਂ ਵੀ ਕਿੱਦਾਂ ਦੀ ਆ। ਆਹ ਵਾਲੇ ਬੂਟੇ ਤੇ ਦੇਖੋ ਫੁੱਲ ਤਾਂ ਬਹੁਤ ਲੱਗੇ ਸੀਗੇ, ਪਰ ਹੁਣ ਠੰਡ ਜ਼ਿਆਦੀ ਆ ਨਾ ਤੇ ਇਹ ਬੂਟੇ ਦੇ ਜਿਹੜੇ ਫੁੱਲ ਆ ਉਹ ਵੀ ਝੜ ਗਏ ਆ। ਦੇਖੋ ਸੋਹਣੇ ਆ ਨਾ, ਜਦੋਂ ਇਹਨੂੰ ਫੁੱਲ ਲੱਗਦੇ ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਤਾਂ ਮੈਂ ਇੱਧਰ ਆ ਗਈ ਆ ਚਾਚੇ ਕੀ ਹਵੇਲੀ ਵਿੱਚ। ਆਪਾਂ ਕੀਤਾ ਆ ਕੁੰਡਾ ਓਪਨ। ਇਹ ਮੇਰੇ ਚਾਚੇ ਕੀ ਹਵੇਲੀ ਆ। ਆ ਦੇਖੋ ਆ ਗਈ ਇੱਧਰ ਮੈਂ। ਹਾਏ ਅੱਜ ਇੰਨੀ ਠੰਡੀ ਹਵਾ, ਦੇਖੋ ਧੁੰਦ ਜੀ ਹਜੇ ਵੀ ਹੈਗੀ ਆ। ਰੁੜਨੀ ਧੁੰਦ ਤਾਂ ਹਟਦੀ ਹੀ ਨਹੀਂ ਹੈਗੀ, ਕੀ ਕਰੂ ਬੰਦਾ? ਨਾ ਬੰਦਾ ਕਿਤੇ ਵੀਡੀਓ ਬਣਾਉਣ ਜੋਗਾ, ਨਾ ਕਿਤੇ ਜਾਣ ਜੋਗਾ। ਆਹ ਦੇਖੋ ਮੇਰਾ ਬਿੱਲਾ ਨਿੱਕਾ ਜਿਹਾ, ਖਾ ਲਾ ਖਾ ਲਾ ਰੋਟੀ ਖਾ ਲਾ। ਅਸੀਂ ਇਹਨੂੰ ਰੋਟੀ ਪਾ ਦਿੰਦੇ ਹੁੰਦੇ ਆ। ਦੇਖੋ ਏਦਾਂ ਕੁੱਜੇ 'ਚ ਦੁੱਧ ਰੋਟੀ ਤੇ ਖਾ ਲੈਂਦਾ, ਪਰ ਡਰਦਾ ਬਹੁਤ ਆ। ਆਹ ਇਹਦੀ ਘਰ ਵਾਲੀ ਬਿੱਲੀ ਵੀ ਆ ਗਈ ਇੱਧਰ ਆ ਦੇ। ਇਹ ਦੋਨੋਂ ਇੱਥੇ ਰਹਿੰਦੇ ਆ, ਇਹਨਾਂ ਦੇ ਬੱਚੇ ਵੀ ਆ, ਬਹੁਤ ਮਸਤੀ ਕਰਦੇ ਆ ਇੱਥੇ। ਤਾਂ ਇੱਧਰ ਲੱਗੀਆਂ ਹੋਈਆਂ ਸਾਡੇ ਗਲਗਲਾਂ, ਦੇਖੋ ਆ ਦੇਖੋ ਰੋਟੀ ਖਾਣ ਆ ਗਈ ਆ, ਖਾ ਲਾ ਖਾ ਲਾ। ਆ ਗਲਗਲਾਂ ਲੱਗੀਆਂ ਹੋਈਆਂ ਆ ਦੇ ਇੱਧਰ। ਆ ਟੈਂਕੀ 'ਚ ਪਾਣੀ ਭਰ ਕੇ ਰੱਖਿਆ ਹੋਇਆ, ਕਈ ਵਾਰ ਬੱਤੀ ਚਲੇ ਜਾਂਦੀ ਆ, ਚਲੇ ਦੇ ਵਿੱਚ ਪਾਣੀ ਖਤਮ ਹੋ ਜਾਂਦਾ ਆ, ਫਿਰ ਆਪਾਂ ਟੈਂਕੀ ਆ ਦੇ ਇੱਧਰ ਢਕੀ ਹੋਈ ਆ, ਇਹਨੂੰ ਪਾਣੀ ਨਾਲ ਫਿਰ ਆਪਾਂ ਇਹ ਪਾਣੀ ਪਸ਼ੂਆਂ ਨੂੰ ਪਿਲਾਈਦਾ ਵਾ। ਆਹ ਦੇਖੋ ਇੱਥੇ ਮੇਥੀ ਵੀ ਲੱਗੀ ਹੋਈ ਆ, ਸੋਹਣੀ ਆ ਨਾ ਦੇਖੋ ਮੇਥੀ ਹਰੀ ਹਰੀ ਜਿਹੀ। ਆਪਾਂ ਸਾਗ ਤੋੜ ਕੇ ਲਗਾਏ ਸੀ ਤੇ ਆਪਾਂ ਕੱਲ੍ਹ ਨੂੰ ਤਾਂ ਸਾਗ ਬਣਾਉਣਾ ਆ। ਆਹ ਅਨਾਰਾਂ ਦਾ ਬੂਟਾ ਆ, ਦੇਖੋ ਲੱਗੇ ਹੋਇਆ। ਆਹ ਦੇਖੋ ਆਹ ਦੇ ਮਟਰ ਲੱਗੇ ਹੋਏ ਆ ਇੱਧਰ। ਦੇਖੋ ਤੁਹਾਨੂੰ ਮੈਂ ਕੋਲੋਂ ਜੇ ਦਿਖਾਉਣੀ ਆ, ਇਦਾਂ ਦੇ ਮਟਰ ਲੱਗਦੇ ਆ ਆਹ ਦੇ ਇੱਥੇ। ਆਹ ਦੇਖੋ ਸੋਹਣੇ ਆ ਨਾ ਮਟਰ ਲੱਗੇ ਹੋਏ ਆ ਦੇ। ਵਾਧੂ ਸਬਜ਼ੀ ਹੋਈ ਪਈ ਆ ਨੂੰ। ਆਹ ਦੇਖੋ ਗੰਦਲਾਂ ਸਾਗ ਦੀਆਂ ਵੱਡੀਆਂ ਵੱਡੀਆਂ ਹੋਈਆਂ ਪਈਆਂ। ਇੱਧਰ ਅਮਰੂਦਾਂ ਦਾ ਬੂਟਾ ਲੱਗਾ ਹੋਇਆ, ਗੰਨੇ ਲੱਗੇ ਹੋਏ ਆ। ਦੇਖੋ ਮੂਲੀਆਂ ਦੇਖੋ, ਹੈ ਤੁਹਾਡੇ ਏਡੀਆਂ ਏਡੀਆਂ ਮੂਲੀਆਂ।
ਦੇਖੋ ਤਾਂ ਮੇਰੇ ਚਾਚੇ ਕੀ ਹਵੇਲੀ ਦੇ ਮੂਲੀਆਂ ਲੈ ਤਾਂ ਦੇਖੋ ਤਾਂ ਕਿੱਡੀਆਂ ਕਿੱਡੀਆਂ ਮੂਲੀਆਂ ਆ। ਪਤਲੀਆਂ ਬਰੀਕ ਵੀ ਹੈਗੀਆਂ ਆ, ਮੋਟੀਆਂ ਵੀ ਹੈਗੀਆਂ, ਬਰੀਕ ਬਰੀਕ ਵੀ ਮੂਲੀਆਂ ਲੱਗੀਆਂ। ਆਹ ਸਾਗ ਆ ਤੇ ਇੱਧਰ ਇਹ ਸਰੋਂ ਬਣਨੀ ਆ, ਸਾਰੀ ਸਰੋਂ ਬਣਨੀ ਆ ਨਾ ਜਿਹੜੀ ਤੇਲ ਕਢਾਉਣ ਵਾਲੀ ਹੁੰਦੀ ਆ। ਇਦਾਂ ਹੀ ਸਾਗ ਦੀਆਂ ਗੰਦਲਾਂ ਜਦੋਂ ਵੱਡੀਆਂ ਹੋ ਜਾਂਦੀਆਂ, ਪੱਕ ਜਾਂਦੀਆਂ, ਉਹ ਤੋਂ ਸਰੋਂ ਬਣ ਜਾਂਦੀ ਆ। ਪਹਿਲਾਂ ਸਾਗ ਹੁੰਦਾ, ਫਿਰ ਸਰੋਂ ਬਣ ਜਾਣੀ। ਇਹ ਤਾਂ ਐਡੀਆਂ ਐਡੀਆਂ ਮੋਟੀਆਂ ਆ, ਇਹਨਾਂ ਦੇ ਮੂੰਗਰੇ ਬਣਨੇ ਆ, ਸਬਜ਼ੀ ਬਣਾਈ ਦੀ ਨਾ ਮੂੰਗਰਿਆਂ ਦੀ। ਉਹ ਧਨੀਆ ਲੱਗਾ ਹੋਇਆ ਆ ਇੱਧਰ। ਆ ਸਾਰੀ ਜਗ੍ਹਾ ਤੇ ਦੇਖੋ ਲਸਣ ਲੱਗਾ ਹੋਇਆ ਆ, ਸਾਰਾ ਲਸਣ ਹੀ ਆ। ਹਜੇ ਬਰੀਕ ਬਰੀਕ ਆ, ਫਿਰ ਇਹ ਮੋਟਾ ਹੋ ਜਾਣਾ, ਇਹਨੂੰ ਮੋਟੇ ਮੋਟੇ ਗੱਠੀਆਂ ਪੈ ਜਾਣੀਆਂ ਆ। ਤੇ ਉਧਰ ਗੰਨੇ ਲੱਗੇ ਹੋਏ ਆ ਦੇਖੋ। ਹਾਏ, ਅੱਜ ਧੁੱਪ ਨਿਕਲੀ ਸੀ ਰੁੜਨੇ, ਤਾਂ ਮੈਂ ਆ ਗਈ। ਮੈਂ ਕਿਹਾ ਚੱਲ ਜਾ ਕੇ ਧੁੱਪੇ ਧੁੱਪੇ ਕੁਛ ਨਾ ਕੁਛ ਵੀਡੀਓ ਬਣਾ ਕੇ ਆਉਨੇ ਆ ਥੋੜੀ ਬਹੁਤੀ ਆਪਾਂ। ਆਹ ਦੇਖੋ, ਇਹ ਬੈਠਣ ਲਈ ਮੰਜਾ ਇੱਥੇ ਰੱਖਿਆ ਹੋਇਆ ਵਾ। ਦੇਖੋ ਸੁੱਖ ਨਾ ਗਲਗਲਾਂ ਕਿੱਦਾਂ ਲੱਗੀਆਂ ਹੋਈਆਂ, ਸੋਹਣੀਆਂ ਲੱਗਦੀਆਂ ਨਾ। ਦੇਖੋ ਦੇਖੋ ਤਾਂ ਕਿੰਨੀਆਂ ਸੋਹਣੀਆਂ ਲੱਗਣ ਡਈਆਂ ਗਲਗਲਾਂ। ਵਾਓ, ਇਹਨਾਂ ਦਾ ਅਚਾਰ ਵੀ ਵੈਸੇ ਵਧੀਆ ਪੈਂਦਾ ਹੁੰਦਾ ਵਾ। ਦੇਖੋ ਬੂਟਾ ਭਰਿਆ ਪਿਆ, ਇਦਾਂ ਨਹੀਂ ਲੱਗਦੇ ਦੂਰੋਂ ਜਿੱਦਾਂ ਬੇਰ ਲੱਗੇ ਹੁੰਦੇ, ਬੇਰ ਖਾਣ ਨੂੰ ਜੀ ਕਰਦਾ ਵਾ। ਠੰਡ ਹੋ ਵੀ ਬਹੁਤ ਗਈ ਆ ਅੱਜ, ਥੋੜਾ ਮੌਸਮ ਜਿਹਾ ਚੇਂਜ ਹੋਇਆ, ਧੁੱਪ ਨਿਕਲੀ ਤੇ ਮੈਂ ਕਿਹਾ ਚੱਲ ਮਾੜਾ ਜਿਹਾ ਜਾ ਕੇ ਵੀਡੀਓ ਹੀ ਸ਼ੂਟ ਕਰਦੇ ਆ ਆਪਾਂ। ਆਹ ਦੇਖੋ, ਇਹਨੂੰ ਕਹਿੰਦੇ ਆ ਕੁਵਾਰ, ਕੈਕਟਸ ਬੋਲਦੇ ਆ ਕੀ ਨਹੀਂ, ਕੈਕਟਸ ਤਾਂ ਨਹੀਂ ਹੈਗਾ ਇਹ, ਕੈਕਟਸ ਤਾਂ ਕੰਡਿਆਂ ਵਾਲਾ ਹੁੰਦਾ, ਇਹ ਤਾਂ ਕੁਵਾਰ ਆ। ਇਹਨੂੰ ਕੱਟ ਕੇ ਵਾਲਾਂ ਵੂਲਾਂ ਤੇ ਲਗਾਓ, ਵਾਲ ਵਧੀਆ ਬਣ ਜਾਂਦੇ ਆ। ਚਲੋ ਆਪਾਂ ਦਰਵਾਜ਼ਾ ਬੰਦ ਕਰ ਦਈਏ ਕਿਉਂਕਿ ਕੁੱਤੇ ਬੜੇ ਫਿਰਦੇ ਆ ਇੱਥੇ ਤੇ ਬਿੱਲੀਆਂ ਦੇ ਬੱਚੇ ਆ ਇੱਥੇ। ਉਹਨਾਂ ਨੇ ਮੁੜ ਕੇ ਨਾ ਅੱਗੇ ਹੀ ਉਹਨਾਂ ਨੇ ਤਿੰਨ ਚਾਰ ਬੱਚਿਆਂ ਨੂੰ ਇਦਾਂ ਹੀ ਮਾਰਤਾ ਸੀਗਾ। ਤੇ ਆਪਾਂ ਫਿਰ ਇਹਨੂੰ ਦਰਵਾਜ਼ੇ ਨੂੰ ਜਿੰਦਾ ਲਾ ਇਧਰੋਂ ਲਾ ਦਈਦਾ ਵੀ ਕੁੱਤੇ ਜਿਹੜੇ ਅੰਦਰ ਆ ਉਹ ਨਾ ਵੜਨ। ਆਹ ਦੇਖੋ, ਲੌਕ ਕਰ ਦਈਦਾ ਵੀ ਕੁੱਤੇ ਨਾ ਜਾਣ ਅੰਦਰ, ਬੱਚੇ ਵੀ ਆ ਨਾ ਬਿੱਲੀਆਂ ਦੇ, ਅੱਗੇ ਵੀ ਕੁੱਤਿਆਂ ਨੇ ਮਾਰ ਦਿੱਤੇ ਸੀ ਉਹ। ਅਸੀਂ ਆਪਣੀ ਹਵੇਲੀ ਦੇ ਸਾਈਡ ਤੇ ਇਦਾਂ ਬਣਾਏ ਆ ਲਾ ਕੇ ਤਾਂ ਕਿ ਜਿਹੜੀ ਹਵਾ ਆ ਉਹ ਅੰਦਰ ਪਾਸ ਨਾ ਹੋਵੇ, ਕਿਉਂਕਿ ਸਾਡੇ ਅੰਦਰ ਪਸ਼ੂ ਪਾ ਆ ਜਿਹੜੇ, ਉਹ ਅਸੀਂ ਇੱਥੇ ਹੀ ਬੰਨੀ ਦੇ ਅੰਦਰ। ਤੇ ਆ ਇਸ ਕਰਕੇ ਆ ਨਾ ਆਪਾਂ ਸਾਰਾ ਸਾਈਡਾਂ ਤੇ ਲਾਇਆ ਹੋਇਆ ਆ। ਆ ਦੇਖੋ, ਸਾਰਾ ਸਾਈਡਾਂ ਤੇ ਲਾ ਕੇ ਆਪਾਂ ਰੈਡੀ ਕੀਤਾ ਵਾ, ਆਪਣੇ ਪਸ਼ੂ ਪਾ ਅੰਦਰ ਆ। ਐ ਜਦੋਂ ਅੱਗੇ ਮੈਂ ਆਈ ਸੀ ਉਦੋਂ ਮਿਰਚਾਂ ਇੱਥੇ ਆਪਣੇ ਸਾਰੀਆਂ ਹਰੀਆਂ ਹਰੀਆਂ ਲੱਗੀਆਂ ਸੀ, ਹੁਣ ਤਾਂ ਲਾਲ ਮਿਰਚਾਂ ਹੋ ਗਈਆਂ, ਵਾਹਵਾ ਹੀ ਤੋੜਨ ਵਾਲੀਆਂ ਹੋਈਆਂ ਪਈਆਂ ਇਹ। ਆਹ ਦੇਖੋ ਤਾਂ ਕਿੱਦਾਂ ਲੱਗਦੇ ਨੇ ਜਿੱਦਾਂ ਬੇਰ ਲੱਗੇ ਹੁੰਦੇ ਜਾਂ ਸੋਹਣੇ ਸੋਹਣੇ ਫੁੱਲ ਲੱਗੇ ਹੁੰਦੇ ਆ। ਦੇਖੋ ਮੈਨੂੰ ਤਾਂ ਬਹੁਤ ਸੋਹਣੇ ਲੱਗੇ, ਕਿੱਦਾਂ ਜਿੱਦਾਂ ਨਾ ਬੂਟਾ ਡਿਜ਼ਾਈਨ ਜਿਹਾ ਕਰਕੇ ਰੱਖਿਆ ਹੁੰਦਾ, ਲਾਟੀਆਂ ਜਿਹੀਆਂ ਲਾਈਆਂ ਹੁੰਦੀਆਂ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ, ਤੋੜਨ ਵਾਲੀਆਂ ਹੋਈਆਂ ਆ ਲਾਲ ਮਿਰਚਾਂ। ਤੋੜੂੰਗੀ ਆ ਕੇ, ਸ਼ੁਕਰ ਕਰਕੇ ਆਹ ਤਰਪੈਲ ਪਾਈ ਆ ਤੇ ਬਚੀਆਂ ਹੋਈਆਂ, ਨਹੀਂ ਤਾਂ ਹੁਣ ਨੂੰ ਸਾਰੇ ਬੂਟੇ ਸੁੱਕ ਜਾਣੇ ਸੀਗੇ ਇਹ।
ਆਹ ਦੇਖੋ, ਜਿਹੜੇ ਮੈਂ ਤੁਹਾਨੂੰ ਕਹਿੰਦੀ ਨਹੀਂ ਹੁੰਨੀ ਆਪਾਂ ਸਬਜ਼ੀ ਬਣਾਉਣ ਲੱਗੇ ਆ, ਘਰੇ ਮੂੰਗਰੇ ਲੈ ਕੇ ਜਾਂਦੇ ਹੁੰਨੇ ਆ। ਆਹ ਦੇਖੋ, ਆਹ ਤੋੜ ਕੇ ਲੈ ਜਾਈਦੇ ਆ ਆਦੇ ਆਪਣੇ। ਆਹ ਮੂਲੀਆਂ ਜਿਹੜੀਆਂ, ਆਹ ਦੇਖੋ, ਜਦੋਂ ਪੱਕ ਜਾਂਦੀਆਂ ਇਦਾਂ ਮੂਲੀਆਂ, ਉਹ ਦੇਖੋ, ਫਿਰ ਉਹਨਾਂ ਤੋਂ ਏਡੇ ਏਡੇ ਆਦੇ ਵੱਡੇ ਵੱਡੇ ਬੂਟੇ ਬਣ ਜਾਂਦੇ ਆ, ਇਹਨਾਂ ਨੂੰ ਮੂੰਗਰੇ ਲੱਗ ਜਾਂਦੇ ਆ। ਆਹ ਦੇਖੋ, ਆਪਾਂ ਆਹ ਤੋੜ ਕੇ ਲੈ ਜਾਂਦੇ ਆ ਤੇ ਆਹ ਵਾਲੇ ਮੂੰਗਰੇ ਜਿਹੜੇ ਆਪਾਂ ਇਹ ਬਣਾਉਂਦੇ ਹੁੰਦੇ। ਦੇਖ ਕਿੰਨੇ ਸੋਹਣੇ ਫੁੱਲ ਲੱਗੇ ਆ। ਆਂਦੇ ਆ ਸਾਰੇ ਮੂੰਗਰੇ ਹੀ ਆ, ਆਪਾਂ ਇੱਥੋਂ ਹੀ ਸਬਜ਼ੀ ਤੋੜ ਕੇ ਤਾਜ਼ੀ ਲੈ ਕੇ ਗਏ ਆ ਤੇ ਅੱਜ ਆਪਣੀ ਇਹੀ ਸਬਜ਼ੀ ਬਣਨੀ ਆ ਘਰੇ, ਤਾਜ਼ੀ ਤਾਜ਼ੀ ਮੂੰਗਰਿਆਂ ਦੀ ਸਬਜ਼ੀ। ਦੇਖੋ ਕਿੰਨੀ ਸੋਹਣੀ ਆ ਨਾ, ਨਾਲੇ ਵਾਈਟ ਵਾਈਟ ਫੁੱਲ ਤੇ ਨਾਲੇ ਮੂੰਗਰੇ ਲੱਗੇ ਆ। ਵਾਹਵਾ ਹੀ ਆ ਆਪਣੇ ਕੋ, ਕਿੰਨੀ ਵਾਰ ਬਣ ਸਕਦੀ ਆ ਸਬਜ਼ੀ। ਆਪਾਂ ਤਾਂ ਬਾਕੀਆਂ ਨੂੰ ਵੀ ਕਹਿੰਦੇ ਹੁੰਦੇ, ਜਿਹਨੂੰ ਚਾਹੀਦੀ ਆ ਤੋੜ ਕੇ ਲੈ ਜਾਓ ਤੇ ਖਾ ਲਿਆ ਕਰੋ। ਆਹ ਦੇਖੋ, ਇਧਰੋਂ ਆ ਸਾਰੇ ਲੱਗੇ ਹੋਏ ਆ, ਦੇਖੋ ਕਿੱਡੀ ਦੂਰ ਤੱਕ ਉਹਦੇ ਤੱਕ ਬਣੀਆਂ ਹੋਈਆਂ। ਦੇਖੋ, ਵਾਹਵਾ ਹੀ ਦੂਰ ਤੱਕ ਆ ਨਾ ਫੈਲੀਆਂ ਹੋਈਆਂ। ਦੇਖੋ, ਸਾਰੇ ਲੱਗੇ ਹੋਏ ਆ ਇਹਨੂੰ, ਵਾਹਵਾ ਦੂਰ ਤੱਕ ਲੱਗੇ ਹੋਏ ਆ ਤੇ ਆਹ ਰਾਹ ਦੇ ਸਾਈਡ ਤੇ ਹੀ ਲੱਗੇ ਹੋਏ ਆ ਦੇ ਤੇ ਹੁੰਦੇ ਬਹੁਤ ਵਧੀਆ, ਟੇਸਟੀ ਵੀ ਬਹੁਤ ਵਧੀਆ ਬਣਦੇ ਆ। ਨਾਲੇ ਘਰ ਦੀ ਤਾਜ਼ੀ ਤਾਜ਼ੀ ਸਬਜ਼ੀ, ਨਾਲੇ ਤੋੜੋ ਤੇ ਬਣਾਓ ਤੇ ਖਾਓ, ਨਾਲੇ ਸਾਰਿਆਂ ਨੂੰ ਖਵਾਓ। ਆਹ ਦੇਖੋ, ਮੇਰੇ ਡੈਡੀ ਨੇ ਨਾ ਆਹ ਸਾਈਡ ਦੇ ਉੱਤੇ ਆ ਦੇਖੋ ਨਾ ਇੱਥੇ ਪਾਲਕ ਲਾਤੀ ਆ। ਕਹਿੰਦੇ ਢੇਰ ਦੇ ਕੋਲ ਜ਼ਿਆਦੀ ਪਾਲਕ ਹੁੰਦੀ ਆ। ਦੇਖੋ, ਆਹ ਸਾਰੀ ਪਾਲਕ ਲੱਗੀ ਹੋਈ ਆ ਸਾਈਡ ਤੇ, ਤਾਂ ਆਪਾਂ ਜਿਹੜੀ ਸਾਗ ਬਣਾਉਂਦੇ ਆ, ਕਿਉਂਕਿ ਹੈ ਨਾ ਇੱਥੇ ਆਪਣਾ ਲਾਗੇ ਢੇਰ ਪਿਆ ਆ, ਇਹਦੇ ਕੋਲ ਜਿਹੜੀ ਪਾਲਕ ਆ ਦੇਖੋ ਕਿੰਨੀ ਸੋਹਣੀ ਹਰੀ ਹਰੀ ਤੇ ਮੋਟੀ ਮੋਟੀ ਹੋਈ ਆ ਨਾ। ਇਹ ਤਾਂ ਹੀ ਉਹ ਇੱਧਰ ਸਾਈਡ ਤੇ ਲਾਈ ਹੋਈ ਸੀਗੀ ਤਾਂ ਕਿ ਜਿਹੜੀ ਮੋਟੀ ਮੋਟੀ ਪਾਲਕ ਆ ਤੇ ਨਾਲੇ ਵਧੀਆ ਰਵੇ, ਕਿਉਂਕਿ ਢੇਰ ਆਪਣੇ ਲਾਗੇ ਪਿਆ ਆ ਤੇ ਢੇਰ ਰੂੜੀ ਖਾਦ ਨਾਲ ਜਿਹੜੀ ਚੀਜ਼ ਬਣਦੀ ਆ ਨਾ, ਉਹ ਕਿਸੇ ਹੋਰ ਦਵਾਈਆਂ ਖਾਦਾਂ ਨਾਲ ਨਹੀਂ ਬਣਦੀ ਹੈਗੀ। ਦੇਖੋ ਕਿੰਨੀ ਸੋਹਣੀ ਆ ਨਾ। ਦੇਖੋ ਆਹ ਦੇ ਸਬਜ਼ੀਆਂ ਦਾ ਇੱਧਰ ਆੜਾਂ ਦੇ ਵਿੱਚ ਪਾਣੀ ਵੀ ਆ ਤੇ ਛੱਡਿਆ ਹੋਇਆ ਵਾ। ਇੱਧਰ ਸਬਜ਼ੀਆਂ ਨੂੰ ਪਾਣੀ ਦਿੱਤਾ, ਗਿੱਲਾ ਆ, ਨਹੀਂ ਤਾਂ ਮੈਂ ਤੁਹਾਨੂੰ ਚੱਕ ਕੇ ਥੱਲੇ ਉਹਦੀ ਦਿਖਾਉਂਦੀ ਕਿ ਸਬਜ਼ੀਆਂ ਦੇਖੋ ਕਿੰਨੀਆਂ ਸੋਹਣੀਆਂ ਹੋਈਆਂ, ਹਰਾ ਧਨੀਆ ਵੀ ਥੱਲੇ ਹੋਇਆ ਪਿਆ। ਇਹ ਇੱਕ ਬਚਾਅ ਲਈ ਆ ਵੀ ਸਬਜ਼ੀਆਂ ਜਿਹੜੀਆਂ ਬਚੀਆਂ ਰਹਿਣ। ਉੱਦਾਂ ਕਿੰਨਾ ਸੋਹਣਾ ਲੱਗਦਾ ਦੇਖੋ, ਆਹ ਦੇਖੋ ਵਾਈਟ ਵਾਈਟ ਜਿਹਾ ਕਿੱਦਾਂ ਸੋਹਣਾ ਲੱਗਦਾ ਨਾ। ਉਹ ਇੱਧਰ ਦਾ ਸਾਡਾ ਉਹ ਪਿੰਡ ਸਾਡਾ ਵਾ, ਇੱਧਰ ਉਹ ਨਾਲ ਦੂਜਾ ਪਿੰਡ ਆ ਤੇ ਇੱਧਰ ਆ ਇੱਧਰ ਤੀਜਾ ਪਿੰਡ ਆ, ਇੱਧਰ ਉਹ ਆ ਸਾਰੇ ਪਿੰਡ ਹੀ ਪਿੰਡ ਆ। ਸਾਡਾ ਪਿੰਡ ਇਹਦੇ ਵਿਚਕਾਰ ਆ ਜਾਂਦਾ ਆ। ਉਹ ਗੁਰਦੁਆਰਾ ਸਾਹਿਬ ਆ ਜਿੱਥੇ ਮੈਂ ਮੱਥਾ ਟੇਕਣ ਜਾਂਦੀ, ਜਿਹੜਾ ਵੱਡਾ ਸਾਰਾ ਗੁਰਦੁਆਰਾ ਆ। ਇੱਧਰ ਵੀ ਗੁਰਦੁਆਰਾ ਆ, ਆਹ ਸਾਡੇ ਪਿੰਡ ਦਾ ਗੁਰਦੁਆਰਾ ਆ, ਉਹ ਦੇਖੋ ਸਾਡੇ ਪਿੰਡ ਦਾ। ਉਹ ਗੁਰਦੁਆਰੇ ਦੇ ਕੋਲੋਂ ਪਿੰਡ ਆ, ਆਹ ਆਪਣੀ ਹਵੇਲੀ ਆ, ਲਾਗੇ ਜਿਹੇ ਹੀ ਆ ਨਾ, ਕੋਈ ਦੂਰ ਨਹੀਂ ਉਹ। ਉਹ ਦੇਖੋ ਰੋਡ ਬਣਦਾ ਪਿਆ ਦਿੱਲੀ ਹਾਈਵੇ। ਆ ਮੇਰੇ ਚਾਚੇ ਕੀ ਹਵੇਲੀ ਆ, ਇੱਧਰ ਸਾਡੀ ਹਵੇਲੀ ਆ ਦੇਖੋ। ਤੇ ਮੇਰਾ ਵੀਰਾ ਉਹ ਤੇ ਬਾਲਣ ਜਿਹਾ ਲੈ ਕੇ ਆਉਂਦਾ, ਅੱਗ ਬਾਲਦਾ ਪਿਆ, ਵੰਡ ਰਿੰਨਣਾ ਹੁੰਦਾ ਵਾ। ਤੇ ਮੈਂ ਅੱਜ ਹਵੇਲੀ ਤਾਂ ਲੈ ਕੇ ਆਈ, ਮੈਂ ਕਿਹਾ ਚੱਲ ਥੋੜਾ ਜਿਹਾ ਬਲੌਗ ਵੀ ਬਣਾਉਂਦੇ ਆ, ਨਾਲੇ ਮੌਸਮ ਅੱਜ ਥੋੜਾ ਜਿਹਾ ਵਧੀਆ ਆ, ਧੁੱਪ ਨਿਕਲੀ ਹੋਈ ਆ, ਪਰ ਹਵਾ ਬਹੁਤ ਚੱਲਦੀ ਆ ਯਾਰ। ਠੰਡ 'ਚ ਬੰਦਾ ਕੀ ਕਰੇ, ਨਾ ਘਰੋਂ ਨਿਕਲੇ ਤਾਂ ਨਾ ਕੋਈ ਬੰਦਾ ਵੀਡੀਓ ਬਣਾਉਣ ਲਈ ਹੋਵੇ। ਠੰਡ ਹੀ ਬਹੁਤ ਆ, ਪਰ ਮਿਹਨਤ ਤਾਂ ਕਰਨੀ ਪੈਣੀ ਆ, ਤੁਹਾਨੂੰ ਪਤਾ ਹੀ ਆ, ਬਿਨਾਂ ਮਿਹਨਤ ਤੋਂ ਤਾਂ ਕੋਈ ਕੰਮ ਨਹੀਂ ਹੁੰਦਾ ਹੈਗਾ, ਹਨਾ। ਆ ਆਪਣੇ ਆਦੇ ਹਵੇਲੀ ਦੇ ਅੰਦਰ ਆਪਣੇ ਇੱਥੇ ਮੱਝਾਂ ਗਾਵਾਂ ਰੱਖੀਆਂ ਹੋਈਆਂ ਆ। ਦੇਖੋ ਆਪਣੀ ਹਵੇਲੀ ਆ, ਮੱਝਾਂ ਗਾਵਾਂ ਰੱਖੀਆਂ ਹੋਈਆਂ ਆ ਇੱਥੇ।
ਇੱਥੇ ਆਪਣੇ ਲੱਕੜਾਂ ਲੁੱਕੜਾਂ ਕਟਿੰਗ ਕੀਤੀਆਂ ਆ ਤਾਂ ਆਪਾਂ ਲੈ ਕੇ ਜਾਣੀਆਂ ਘਰੇ। ਹਰਿਆਲੀ ਹਰਿਆਲੀ ਆ ਹਰ ਪਾਸੇ। ਸੁੱਖ ਨਾਲ ਸਾਡੀਆਂ ਜਾਮਣਾਂ ਤੇ ਜਾਮਣਾਂ ਤਾਂ ਲੱਗੀਆਂ ਨਹੀਂ, ਖਵਾਈਏ ਕੀ ਤੁਹਾਨੂੰ? ਹਾਂ, ਜਦੋਂ ਲੱਗ ਗਈਆਂ ਉਦੋਂ ਦੱਸਾਂਗੇ। ਆ ਜਿਹੜੀ ਪਰਾਲੀ ਆਪਾਂ ਇਹ ਕੁਤਰ ਕੇ ਪਾਈ ਦੀ ਆ, ਜਿੱਦਾਂ ਥੱਲੇ ਆ ਨਾ ਮੱਝਾਂ ਨੂੰ ਠੰਡ ਲੱਗਦੀ ਆ, ਉਹਦੇ ਥੱਲੇ ਸੁੱਕ ਪੁੱਕ ਕਰਨ ਨੂੰ ਪਾਈ ਦੀ ਆ। ਆਹ ਵਾਲਾ ਜਿਹੜਾ ਬਾਲਣ ਆ, ਇਹ ਆਪਾਂ ਲੈ ਕੇ ਜਾਂਦੇ ਹੁੰਨੇ ਘਰੇ, ਜਿੱਤੇ ਆਪਾਂ ਰੋਟੀ ਪਕਾਉਂਦੇ ਸ਼ਾਮ ਨੂੰ। ਫਿਰ ਅਸੀਂ ਆ ਗਏ ਸੀ ਘਰੇ। ਤੁਹਾਨੂੰ ਦੱਸਿਆ ਸੀ ਨਾ ਅਸੀਂ ਵੀ ਜਿਹੜੇ ਮੂੰਗਰੇ ਤੋੜੇ ਆ, ਦੇਖੋ ਮੂੰਗਰਿਆਂ ਦੀ ਸਬਜ਼ੀ ਆ ਦੇਖੋ ਬਣਦੀ ਪਈ ਆ। ਮੰਮਾ ਨੇ ਲਾਤਾ ਸੀ ਤੁੜਕਾ ਜਦੋਂ ਮੈਂ ਆਈ ਘਰ, ਤੇ ਆਹ ਦੇਖੋ ਆਲੂ ਪਾ ਕੇ ਐਨ ਆ ਦੇਖੋ ਤਿਆਰ ਕੀਤੀ ਹੋਈ ਆ ਮੂੰਗਰਿਆਂ ਦੀ ਸਬਜ਼ੀ ਜਿਹੜੀ ਆ, ਉਹ ਰਿੱਝਦੀ ਪਈ ਆ ਇਹਨੂੰ। ਤੇ ਆ ਦੇਖੋ ਕਿੰਨੀ ਸੋਹਣੀ ਸਮੈਲ ਆਉਂਦੀ ਆ ਨਾ ਵਿੱਚੋਂ। ਤੇ ਇਹ ਹੁਣ ਬਣ ਜਾਣੀ ਆ ਤੇ ਮੈਂ ਲੱਗੀ ਆਟਾ ਗੁੰਨਣ। ਆਟਾ ਗੁੰਨ ਲੈਣਾ ਮਿੰਟਾਂ ਦੇ ਵਿੱਚ, ਫਿਰ ਆਪਾਂ ਬਣਾ ਲੈਣੀ ਆ ਰੋਟੀ। ਤੁਹਾਨੂੰ ਜਿੱਦਾਂ ਹੁਣ ਸਾਰਿਆਂ ਨੂੰ ਪਤਾ ਹੀ ਆ ਕਿ ਲੋਹੜੀ ਆ ਗਈ ਆ। ਅਸੀਂ ਲੋਹੜੀ ਤੇ ਬਣਾਉਣ ਲੱਗੇ ਆ ਸਾਗ। ਆ ਦੇਖੋ ਮੇਰੇ ਮੰਮਾ ਚੀਰਦੇ ਪਏ ਆ, ਛਿੱਲਦੇ ਪਏ ਆ ਜਾਣੀ ਕਿ ਸਾਗ। ਉਹ ਦੇਖੋ ਉਧਰ ਆਪਣੇ ਖੇਤਾਂ ਦਾ ਸਾਗ ਆ, ਤਾਜ਼ਾ ਤਾਜ਼ਾ ਤੋੜ ਕੇ ਲਿਆਂਦਾ ਵਾ। ਆ ਦੇਖੋ ਇੱਧਰ ਗੰਦਲਾਂ ਆ, ਛਿਲ ਛਿਲ ਕੇ ਰੱਖੀਆਂ, ਇਹਦੇ ਵਿੱਚ ਆਦੇ ਪਾਈਆਂ ਆ। ਆਪਾਂ ਵੀ ਸਾਗ ਬਣਾਉਣਾ ਆ ਅੱਜ ਲੋਹੜੀ ਤੇ। ਕਹਿੰਦੇ ਆ ਨਾ ਲੋਹੜੀ ਤੇ ਸਾਗ ਬਹੁਤ ਵਧੀਆ ਲੱਗਦਾ ਤੇ ਬਣਾਉਣਾ ਚਾਹੀਦਾ ਵਾ। ਆ ਦੇਖ ਲਓ ਮੰਮਾ ਮੇਰੇ ਛਿਲਦੇ ਪਏ ਆ। ਹਵੇਲੀ ਤੋਂ ਆ ਗਈਆਂ ਹੁਣ ਮੈਂ ਘਰ। ਘਰ ਆ ਕੇ ਹੁਣ ਆਪਣਾ ਸਾਰਾ ਕੰਮ ਨਿਬੇੜਿਆ ਆ। ਤੁਸੀਂ ਜਿੱਦਾਂ ਕਿ ਮੇਰਾ ਬਲੌਗ ਦੇਖਿਆ ਹੋਊਗਾ ਤੇ ਤੁਹਾਨੂੰ ਮੇਰਾ ਬਲੌਗ ਕਿੱਦਾਂ ਦਾ ਲੱਗਿਆ ਤੁਸੀਂ ਮੈਨੂੰ ਜ਼ਰੂਰ ਦੱਸਣਾ ਤੇ ਪੰਜ ਪੰਜ ਕਮੈਂਟ ਮੇਰੇ ਬਲੌਗ ਦੇ ਵਿੱਚ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਨਾ, ਜ਼ਿਆਦਾ ਤੋਂ ਜ਼ਿਆਦਾ ਮੈਨੂੰ ਸਬਸਕ੍ਰਾਈਬ ਕਰਨਾ, ਠੀਕ ਆ ਨਾ, ਤਾਂ ਕਿ ਮੈਂ ਹੋਰ ਵੱਧ ਤੋਂ ਵੱਧ ਵਧੀਆ ਬਲੌਗ ਬਣਾ ਸਕਾਂ। ਤੇ ਮਿਲਦੀ ਹਾਂ ਤੁਹਾਨੂੰ ਮੇਰੇ ਨੈਕਸਟ ਬਲੌਗ ਦੇ ਵਿੱਚ। ਬਾਏ।